ਲਓ ਵੀ ਦੋਸਤੋ, ਸਿੱਧੂ ਇੰਟਰਪ੍ਰਾਈਜ਼ ਵੱਲੋਂ ਦੀਵਾਲੀ ਧਮਾਕਾ। 65 ਇੰਚ ਦੀ 4K LED Google TV ਖਰੀਦਣ ਤੇ ਤੁਹਾਨੂੰ ਮੁਫਤ ਮਿਲੂਗਾ ਫਿਲਿਪਸ ਦਾ ਹੋਮ ਥੀਏਟਰ ਤੇ ਜਾਂ ਵਾਸ਼ਿੰਗ ਮਸ਼ੀਨ 7 kg ਦੀ। 55 ਇੰਚ ਦੀ 4K ultra LED ਖਰੀਦਣ ਤੇ ਤੁਹਾਨੂੰ ਮਿਲੂਗੀ 32 ਇੰਚ ਦੀ LED free. 43 inch ਦੀ Google TV ਖਰੀਦਣ ਤੇ ਤੁਹਾਨੂੰ ਮਿਲੂਗਾ ਪੈਨ ਇੰਡਕਸ਼ਨ, ਕੈਟਲ ਤੇ ਪ੍ਰੈਸ, ਤਿੰਨ ਚੀਜ਼ਾਂ। 43 ਇੰਚ ਦੀ ਸਮਾਰਟ LED ਖਰੀਦਣ ਤੇ ਤੁਹਾਨੂੰ ਮਿਲੂਗਾ ਮੁਫਤ ਛੱਤ ਵਾਲਾ ਪੱਖਾ। 32 ਇੰਚ Google TV ਖਰੀਦਣ ਤੇ ਤੁਹਾਨੂੰ ਮਿਲੂਗੀ kettle free. 32 inch smart LED ਖਰੀਦਣ ਤੇ ਤੁਹਾਨੂੰ ਮਿਲੂਗੀ ਪ੍ਰੈਸ ਫ੍ਰੀ। 1 ਲੱਖ ਦੀ ਖਰੀਦ ਕਰੋ ਤੇ 25 ਲੀਟਰ ਦਾ ਗੀਜ਼ਰ ਮੁਫਤ। ਟਫ ਬੁੱਲ ਦਾ ਇਨਵੇਟਰ ਤੇ ਬੈਟਰਾ ਖਰੀਦਣ ਤੇ ਛੱਤ ਵਾਲਾ ਪੱਖਾ ਫ੍ਰੀ। 12.5 kg ਦੀ ਵਾਸ਼ਿੰਗ ਮਸ਼ੀਨ ਖਰੀਦਣ ਤੇ ਕ੍ਰੋਂਪਟਨ ਕੰਪਨੀ ਦਾ ਚੌਪਰ ਤੇ ਹੈਂਡ ਬਲੈਂਡਰ ਫ੍ਰੀ। 70,000 ਦੀ ਖਰੀਦ ਤੇ ਤੁਸੀਂ ਲਓ ਮੁਫਤ 5000 ਦਾ ਰਿਮੋਟ ਵਾਲਾ ਪੱਖਾ ਫ੍ਰੀ। ਸਾਰੀ ਮਾਰਕੀਟ ਤੋਂ ਟਰਾਈ ਕਰਕੇ ਆਓ ਅਤੇ ਆਨਲਾਈਨ ਰੇਟਾਂ ਤੋਂ ਵੀ ਸਸਤਾ ਮਾਲ ਸਿੱਧੂ ਇੰਟਰਪ੍ਰਾਈਜ਼ ਤੋਂ ਖਰੀਦੋ। ਕੱਥੂ ਨੰਗਲ ਰੋਡ, ਮਜੀਠਾ ਚੌਂਕ, ਭਾਈ ਸ਼ਾਲੋ ਜੀ ਦੇ ਨਜ਼ਦੀਕ ਦੁਕਾਨ ਹੈ ਸਾਡੀ।
ਬੰਦੀ ਛੋੜ ਦਿਵਸ ਅਤੇ ਦੀਵਾਲੀ ਦੀਆਂ ਤੁਹਾਨੂੰ ਸਾਰਿਆਂ ਨੂੰ ਸਿੱਧੂ ਇੰਟਰਪ੍ਰਾਈਜ਼ਸ ਵੱਲੋਂ ਬਹੁਤ ਬਹੁਤ ਮੁਬਾਰਕਾਂ।